ਅੱਜ ਤੁਹਾਨੂੰ ਇੱਕ ਫਰਕ ਹੋਰ ਦੱਸਦੇ ਹਾਂ ਔਰਗੈਨਿਕ ਖੇਤੀ ਤੇ ਜਿਹੜੀ ਆਪਣੀ ਦੂਜੀ ਖੇਤੀ ਆਪਾਂ ਨਾਰਮਲ ਖੇਤੀ ਕਰਦੇ ਹਾਂ। ਇਹ ਜਿਹੜੀ ਪਰਾਲੀ ਤੁਹਾਨੂੰ ਦਿਖ ਰਹੀ ਆ, ਜਿਹੜੀ ਨਾਰਮਲ ਖੇਤੀ ਆ ਉਹਦੇ ਵਿੱਚ ਇਹ ਖੇਤ ਚੋਂ ਬਾਹਰ ਕੱਢੀ ਜਾਂਦੀ ਆ, ਤੇ ਜਿਹੜੀ ਆਪਣੀ ਖੇਤੀ ਆ ਇਹਦੇ ਵਿੱਚ ਅਸੀਂ ਇਹ ਪਿਛਲੇ ਸਾਲ ਦੀ ਸਟੋਰ ਕਰੀ ਹੋਈ ਆ ਤੇ ਮੀਂਹਾਂ ਨਾਲ ਇਹ ਜਿਹੜੀ ਗਲ ਗਈ, ਤੇ ਹੁਣ ਇਹਨੂੰ ਆਪਾਂ ਚੱਕ ਕੇ ਆਪਣੇ ਖੇਤਾਂ ਦੇ ਵਿੱਚ ਪਾ ਰਹੇ ਹਾਂ। ਇਹ ਜਿਹੜੀ ਪਰਾਲੀ ਆ ਇਹ ਆਪਣੀ ਜ਼ਮੀਨ ਦੇ ਵਿੱਚ ਜਿਹੜੀ ਔਰਗੈਨਿਕ ਕਾਰਬਨ ਵਧਾਉਣ ਦਾ ਕੰਮ ਕਰਦੀ ਆ। ਔਰਗੈਨਿਕ ਕਾਰਬਨ ਉਹ ਚੀਜ਼ ਹੁੰਦੀ ਆ ਜਿਹੜੀ ਮਿੱਟੀ ਦੇ ਵਿੱਚ ਜਿੰਨਾ ਸਮਾਨ ਪਿਆ ਸਾਰਾ ਆਪਣੀ ਫਸਲ ਨੂੰ ਲੱਗਣ ਲਈ ਮੁਹੱਈਆ ਕਰਾਉਂਦੀ ਹੈ। ਜੇ ਔਰਗੈਨਿਕ ਕਾਰਬਨ ਜ਼ਮੀਨ ਦੇ ਵਿੱਚੋਂ ਮੁੱਕ ਜੇ ਤਾਂ ਆਪਣੀ ਜਿਹੜੀ ਜ਼ਮੀਨ ਦੇ ਵਿੱਚ ਆਪਾਂ ਕਿੰਨੀਆਂ ਖਾਦਾਂ ਪਾ ਲਈਏ ਉਹ ਆਪਣੀ ਫਸਲ ਨੂੰ ਨਹੀਂ ਲੱਗਣਗੀਆਂ। ਤਾਂ ਕਰਕੇ ਜਿਹੜਾ ਇਹ ਜਿੰਨਾ ਵੀ ਸਮਾਨ ਆਪਣਾ, ਜਿਹਦੇ ਵਿੱਚ ਪਰਾਲੀ ਬਚੀ ਹੋਈ ਰਹਿੰਦ ਖੂੰਹਦ ਫਸਲਾਂ ਦੀ, ਸਵਾਹ ਘਰ ਦੀ, ਇਹ ਸਾਰੀ ਔਰਗੈਨਿਕ ਕਾਰਬਨ ਦੇ ਰੂਪ ਦੇ ਵਿੱਚ ਜਿਹੜੀ ਜ਼ਮੀਨ ਦੇ ਵਿੱਚ ਰਹਿੰਦੀ ਆ। ਤੇ ਇਸ ਕਰਕੇ ਆਪਾਂ ਇਹ ਸਾਰੀ ਪਰਾਲੀ ਜਿਹੜੀ ਆਪਣੇ ਕੋਲ ਸਟੋਰ ਕਰੀ ਹੋਈ ਸੀਗੀ ਤੀਹ ਤੋਂ ਪੈਂਤੀ ਗੱਠਾਂ, ਇਹ ਆਪਾਂ ਅੱਜ ਆਪਣੇ ਖੇਤ 'ਚ ਪਾਇਆ। ਇਹ ਜਿਹੜਾ ਪਲਾਟ ਆਪਣਾ ਇਹ ਆਪਾਂ ਸਰਦੀ ਰੁੱਤ ਦੀਆਂ ਫਸਲਾਂ ਲਈ ਤਿਆਰ ਕਰ ਰਹੇ ਹਾਂ। ਇਹਦੇ ਨਾਲ ਨਾਲ ਆਪਾਂ ਹੋਰ ਕੀ ਸਮਾਨ ਪਾਉਂਦੇ ਹਾਂ ਤੁਹਾਨੂੰ ਆਉਣ ਵਾਲੀ ਵੀਡੀਓ ਦੇ ਵਿੱਚ ਜਿਹੜਾ ਸਾਂਝਾ ਕਰਾਂਗੇ। ਤੁਹਾਨੂੰ ਦਿਖਾਵਾਂਗੇ ਔਰਗੈਨਿਕ ਜ਼ਮੀਨ, ਔਰਗੈਨਿਕ ਫਸਲ ਕਰਨ ਲਈ ਜ਼ਮੀਨ ਦੇ ਵਿੱਚ ਕੀ ਕੁਛ ਅਸੀਂ ਪਾਉਂਦੇ ਹਾਂ, ਉਹਦੇ ਲਈ ਇੱਕ ਅਲੱਗ ਵੀਡੀਓ ਬਣਾਵਾਂਗੇ।